ਹਾਲੇਲੂਇਆ। ਸੋ ਆਈਏ ਖੁਦਾਵੰਦ ਦਾ ਪਵਿੱਤਰ ਔਰ ਜ਼ਿੰਦਾ ਕਲਾਮ ਸੁਣਾਂਗੇ। ਤੋ ਵਚਨ ਸੁਣਨਾ ਹੈ ਤੇ ਵਚਨ ਨੂੰ ਲਾਈਕ ਕਰਨਾ ਹੈ। ਤੋ ਆਈਏ ਅਸੀਂ ਯਾਕੂਬ ਦਾ ਖਤ ਔਰ ਉਸ ਤੇ ਅਸੀਂ ਪਹਿਲਾ ਅਧਿਆਇ ਔਰ ਉਸ ਦਾ 2 ਵਚਨ, ਯਾਕੂਬ ਦਾ ਖਤ ਪਹਿਲਾ ਅਧਿਆਇ ਔਰ ਉਸ ਦਾ 2, ਪਹਿਲਾ ਅਧਿਆਇ ਉਹਦਾ 20 ਵਚਨ ਜਦੋਂ ਅਸੀਂ ਸੁਣਦੇ ਹਾਂ ਤਾਂ ਬਾਈਬਲ ਦੇ ਵਿੱਚ ਲਿਖਿਆ ਆ ਕਿ ਮਨੁੱਖ ਬੋਲਣ ਵਿੱਚ ਵੀ ਧੀਰਾ ਹੋਵੇ ਔਰ ਕ੍ਰੋਧ ਦੇ ਵਿੱਚ ਵੀ ਧੀਰਾ ਹੋਣਾ ਬਹੁਤ ਜ਼ਰੂਰੀ ਹੈ। ਆਈਏ ਜਦੋਂ 20 ਵਚਨ ਪੜ੍ਹਦੇ ਹਾਂ ਤੇ ਇੱਥੇ ਲਿਖਿਆ ਆ, ਕਿਉਂ ਜੋ ਮਨੁੱਖ ਦਾ ਕ੍ਰੋਧ ਪਰਮੇਸ਼ਵਰ ਦੇ ਧਰਮ ਦਾ ਕੰਮ ਨਹੀਂ ਕਰਦਾ। ਇਸ ਕਰਕੇ ਪ੍ਰਭੂ ਦੇ ਕਲਾਮ 'ਚ ਲਿਖਿਆ ਆ ਕਿ ਮਨੁੱਖ ਦਾ ਕ੍ਰੋਧ ਪਰਮੇਸ਼ਵਰ ਦੇ ਧਰਮ ਦੇ ਕੰਮ ਨਹੀਂ ਕਰਦਾ, ਧਰਮ ਦੇ ਕੰਮ ਨਹੀਂ ਕਰਦਾ। ਜਦੋਂ ਬੰਦਾ ਕ੍ਰੋਧੀ ਹੁੰਦਾ ਆ, ਕ੍ਰੋਧ ਕਰਦਾ ਆ, ਗੁੱਸੇ ਦੇ ਵਿੱਚ ਜ਼ਿਆਦਾ ਆਉਂਦਾ ਆ, ਤੇ ਫਿਰ ਉਦੋਂ ਰੱਬ ਦਾ ਕੰਮ ਨਹੀਂ ਹੁੰਦਾ, ਉਦੋਂ ਸ਼ੈਤਾਨ ਦਾ ਕੰਮ ਹੁੰਦਾ ਹੈ। ਔਰ ਜਿਨ੍ਹਾਂ ਜਿਨ੍ਹਾਂ ਦੇ ਜੀਵਨ ਦੇ ਅੰਦਰ ਕ੍ਰੋਧ ਆਇਆ, ਬਹੁਤ ਜ਼ਾਲਮ ਗੁੱਸਾ ਆਇਆ, ਧਰਮ ਦਾ ਕੰਮ ਨਹੀਂ ਹੁੰਦਾ, ਧਰਮ ਦਾ ਕੰਮ ਨਹੀਂ ਹੋ ਸਕਦਾ। ਇਸੇ ਕਰਕੇ ਬਾਈਬਲ ਦੇ ਵਿੱਚੋਂ ਲਿਖਿਆ ਆ 103 ਨੰਬਰ ਜ਼ਬੂਰ ਤੇ ਉਹਦੇ 8 ਵਚਨ ਦੇ ਵਿੱਚ ਕਿ ਯਹੋਵਾ ਦਿਆਲੂ ਤੇ ਕਿਰਪਾਲੂ ਏ, ਗੁੱਸੇ ਵਿੱਚ ਧੀਰਜ ਆ ਤੇ ਦਇਆ ਦੇ ਵਿੱਚ ਭਰਿਆ ਹੋਇਆ, ਉਹ ਧੀਰਜਵਾਨ ਆ। ਤੋ ਵਚਨ ਦੇ ਵਿੱਚ ਇੱਥੇ 20 ਆਇਤ ਚ ਪੜਿਆ ਗਿਆ, ਕਿਉਂ ਜੋ ਮਨੁੱਖ ਦਾ ਕ੍ਰੋਧ ਜਿਹੜਾ ਆ ਉਹ ਪਰਮੇਸ਼ਵਰ ਦੇ ਧਰਮ ਦਾ ਕੰਮ ਨਹੀਂ ਕਰ ਸਕਦਾ ਔਰ ਪਰਮੇਸ਼ਵਰ ਦੇ ਜਲਾਲ ਦਾ ਕੰਮ ਨਹੀਂ ਕਰ ਸਕਦਾ। ਜਦੋਂ ਇਨਸਾਨ ਕ੍ਰੋਧੀ ਹੁੰਦਾ ਆ ਉਸ ਵੇਲੇ ਪਾਪ ਹੁੰਦਾ ਹੈ, ਉਸ ਵੇਲੇ ਪ੍ਰਭੂ ਦੇ ਜਲਾਲ ਤੋਂ ਬਾਹਰ ਚਲਾ ਜਾਂਦਾ ਹੈ ਔਰ ਆਪਣੇ ਉੱਤੇ ਸਜ਼ਾ ਬੰਦਾ ਲੈ ਲੈਂਦਾ ਹੈ। ਧਰਮ ਦਾ ਕੰਮ ਨਹੀਂ ਹੁੰਦਾ, ਉਸ ਵੇਲੇ ਸ਼ੈਤਾਨ ਦਾ ਕੰਮ ਹੁੰਦਾ ਹੈ। ਤੋ ਜਦੋਂ ਤੁਸੀਂ ਉਤਪਤ ਦੀ ਪੋਥੀ 4 ਅਧਿਆਇ ਤੇ ਜਦੋਂ ਪਹਿਲੀਆਂ ਆਇਤਾਂ ਤੋਂ ਸ਼ੁਰੂ ਕਰੋਗੇ ਤੇ ਇੱਥੇ ਵਚਨ ਦੇ ਵਿੱਚ ਲਿਖਿਆ ਆ ਕਿ ਪਰਮੇਸ਼ਵਰ ਦੇ ਘਰ ਵਿੱਚ ਕੈਨ ਤੇ ਹਾਬਲ ਆਦਮ ਦੇ ਦੋਨੋਂ ਪੁੱਤਰ ਸੀ, ਇਹ ਪ੍ਰਭੂ ਦੇ ਘਰ ਦੇ ਵਿੱਚ ਭੇਟਾ ਲੈ ਕੇ ਗਏ, ਕੁਰਬਾਨੀਆਂ ਲੈ ਕੇ ਗਏ। ਔਰ ਜਿਹੜਾ ਹਾਬਲ ਸੀ ਔਰ ਇਹਨੇ ਵੀ ਮੇਮਣੇ ਦੀ ਚਰਬੀ ਲੈ ਕੇ ਖੁਦਾ ਦੇ ਘਰ ਦੇ ਵਿੱਚ ਲੈ ਕੇ ਗਿਆ, ਔਰ ਜਿਹੜਾ ਕੈਨ ਸੀ ਉਹ ਵੀ ਲੈ ਕੇ ਗਿਆ। ਕੈਨ ਦੀ ਜਿਹੜੀ ਭੇਟ ਸੀ ਉਹ ਕੁਝ ਕਮਜ਼ੋਰ ਸੀ, ਉਹ ਪ੍ਰਭੂ ਨੂੰ ਪਸੰਦ ਨਾ ਆਈ ਕਿਉਂਕਿ ਉਹ ਕਮਜ਼ੋਰ ਭੇਟ ਲੈ ਕੇ ਗਿਆ।
ਔਰ ਪੂਰੇ ਰੀਝ ਦੇ ਨਾਲ ਲੈ ਕੇ ਨਾ ਗਿਆ। ਇਸ ਕਰਕੇ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜੀ ਕੁਰਬਾਨੀ ਪੂਰੇ ਖੁਸ਼ੀ ਦੇ ਨਾਲ ਤੇ ਚਾਅ ਦੇ ਨਾਲ ਹੁੰਦੀ ਹੈ, ਉਹ ਕੁਰਬਾਨੀ ਖੁਦਾ ਨੂੰ ਮਨਜ਼ੂਰ ਹੁੰਦੀ ਹੈ, ਸੱਚੇ ਦਿਲ ਦੇ ਨਾਲ ਹੁੰਦੀ ਹੈ। ਇਸ ਕਰਕੇ ਜਿਹੜਾ ਹਾਬਲ ਸੀ, ਉਹਦੀ ਕੁਰਬਾਨੀ ਸੱਚੀ ਸੀ, ਉਹਦੇ ਦਿਲਚਸਪੀ ਦੇ ਨਾਲ ਹੋਈ ਸੀ, ਖੁਦਾ ਨੇ ਉਹਦੀ ਕੁਰਬਾਨੀ ਕਬੂਲ ਕਰ ਲਈ। ਪਰ ਜਿਹੜਾ ਕੈਨ ਸੀ, ਉਹਦੀ ਕੁਰਬਾਨੀ ਕਬੂਲ ਨਾ ਹੋਈ। ਇਸ ਕਰਕੇ ਜਦੋਂ ਤੁਸੀਂ ਉਤਪਤ ਦੀ ਪੋਥੀ ਪੜ੍ਹੋਗੇ ਤੇ ਇਹਦੇ ਵਚਨ ਦੇ ਵਿੱਚ ਲਿਖਿਆ ਆ ਕਿ ਕੈਨ ਦੀ ਜਦੋਂ ਕੁਰਬਾਨੀ ਕਬੂਲ ਨਾ ਹੋਈ ਤਾਂ ਯਹੋਵਾ ਨੇ ਕੈਨ ਨੂੰ ਆਖਿਆ, ਤੂੰ ਕਿਉਂ ਕ੍ਰੋਧਵਾਨ ਹੈ ਅਤੇ ਤੇਰਾ ਮੂੰਹ ਕਿਉਂ ਨੀਵਾਂ ਹੈ? ਜੇ ਤੂੰ ਭਲਾ ਕਰੇ ਤਾਂ ਤੇਰਾ ਮੂੰਹ ਉਤਾਂਹ ਨਾ ਕੀਤਾ ਜਾਵੇ, ਜੇ ਤੂੰ ਭਲਾ ਨਾ ਕਰੇ ਤਾਂ ਪਾਪ ਬੂਹੇ ਉੱਤੇ ਸਹਿ ਲਾ ਕੇ ਬੈਠਾ ਹੈ ਤੇ ਤੈਨੂੰ ਲੋਚਦਾ ਹੈ। ਇਸ ਕਰਕੇ ਗੌਰ ਕਰੀਏ, ਕੈਨ ਕਿਉਂ ਕ੍ਰੋਧਵਾਨ ਹੋਇਆ? ਉਹ ਕ੍ਰੋਧਵਾਨ ਇਸ ਵਾਸਤੇ ਵੀ ਉਹਦੀ ਕੁਰਬਾਨੀ ਕਬੂਲ ਨਾ ਹੋਈ, ਉਹਦਾ ਮੂੰਹ ਨੀਵਾਂ ਕੀਤਾ ਗਿਆ। ਜਦੋਂ ਅਸੀਂ ਕ੍ਰੋਧਵਾਨ ਹੁੰਦੇ ਆ, ਗੁੱਸੇ ਹੁੰਦੇ ਆ, ਜ਼ਿਆਦਾ ਕ੍ਰੋਧ ਦੇ ਵਿੱਚ ਬਹੁਤ ਜ਼ਿਆਦਾ ਭਰ ਜਾਂਦੇ ਆ, ਤੇ ਬਾਈਬਲ ਦੇ ਵਿੱਚ ਲਿਖਿਆ ਅਸੀਂ ਨੀਵੇਂ ਕੀਤੇ ਜਾਂਦੇ ਆ। ਇਨਸਾਨ ਨੀਵਾਂ ਹੋ ਜਾਂਦਾ। ਜੇ ਅਸੀਂ ਆਪਣੇ ਜੀਵਨ ਦੇ ਅੰਦਰ ਅਸੀਂ ਉਚਾਈਆਂ ਤਿੱਕਰ, ਬੁਲੰਦੀਆਂ ਤਿੱਕਰ ਤਰੱਕੀ ਦੇ ਵਿੱਚ ਜਾਣਾ ਚਾਹੁੰਦੇ ਆ ਔਰ ਤਰੱਕੀ ਵਿੱਚ ਸਾਡਾ ਕੰਮ ਜਾਏ, ਸਾਡੇ ਬੱਚੇ ਜਾਣ, ਸਾਡਾ ਘਰ ਵੀ ਤਰੱਕੀ ਦੇ ਵਿੱਚ ਜਾਏ, ਤਾਂ ਗੌਰ ਕਰੀਏ ਆਪਣੇ ਜੀਵਨ ਦੇ ਵਿੱਚੋਂ ਕ੍ਰੋਧ ਨੂੰ ਮਾਰਨਾ। ਕੋਈ ਉੱਚਾ ਕੀਤਾ ਜਾਂਦਾ ਆ ਤੇ ਅਸੀਂ ਉਹਦੇ ਉੱਤੇ ਗੁੱਸਾ ਨਹੀਂ ਕਰਨਾ, ਉਹਦੇ ਉੱਤੇ ਕ੍ਰੋਧਵਾਨ ਨਹੀਂ ਹੋਣਾ ਵੀ ਇਹ ਬੰਦਾ ਉੱਚਾ ਕੀਤਾ ਗਿਆ, ਮੈਂ ਨੀਵਾਂ ਕੀਤਾ ਗਿਆ। ਜਦੋਂ ਅਸੀਂ ਕ੍ਰੋਧ ਕਰਾਂਗੇ, ਗੁੱਸਾ ਕਰਾਂਗੇ ਤੇ ਉਸ ਵੇਲੇ ਹੋਰ ਉਤੋਂ ਜ਼ਿਆਦਾ ਨੀਵੇਂ ਕੀਤੇ ਜਾਵਾਂਗੇ, ਉਹਦੇ ਤੋਂ ਜ਼ਿਆਦਾ ਅਸੀਂ ਥੱਲੇ ਕੀਤੇ ਜਾਵਾਂਗੇ। ਇਸ ਕਰਕੇ ਬਾਈਬਲ ਦੇ ਵਿੱਚ ਲਿਖਿਆ ਆ, ਇਹਨੇ ਜ਼ਿਆਦਾ ਕ੍ਰੋਧ ਕੀਤਾ ਤੇ ਨੀਵਾਂ ਕੀਤਾ ਗਿਆ। ਅਸੀਂ ਜੇਕਰ ਆਪਣੇ ਆਪ ਨੂੰ ਨਰਮ ਕਰਾਂਗੇ, ਕ੍ਰੋਧੀ ਨਹੀਂ ਬਣਾਵਾਂਗੇ, ਕਿਸੇ ਨੂੰ ਉੱਚਿਆਂ ਕੀਤਾ ਜਾਂਦਾ ਹੈ, ਕੋਈ ਗੱਲ ਨਹੀਂ ਗੀ, ਅਸੀਂ ਪ੍ਰਭੂ ਦੀ ਹਜ਼ੂਰੀ ਵਿੱਚ ਬਣੇ ਰਹੀਏ, ਪ੍ਰਭੂ ਦਾ ਵਚਨ ਮੰਨ ਕੇ ਆਪਣੇ ਆਪ ਨੂੰ ਧੀਰਜ ਵਿੱਚ ਰੱਖੀਏ, ਆਪਣੇ ਆਪ ਨੂੰ ਕ੍ਰੋਧੀ ਨਾ ਹੋਣ ਦਈਏ, ਆਪਣੇ ਆਪ ਨੂੰ ਪਰਮੇਸ਼ਵਰ ਦੇ ਵਚਨਾਂ ਦੇ ਨਾਲ ਨਰਮ ਕਰੀਏ। ਜਦੋਂ ਅਸੀਂ ਆਪਣੇ ਆਪ ਨੂੰ ਨੀਵਾਂ ਕਰਕੇ ਰੱਖਾਂਗੇ ਤੇ ਪਰਮੇਸ਼ਵਰ ਇੱਕ ਦਿਨ ਸਾਨੂੰ ਵੀ ਉੱਚਿਆਂ ਕਰੇਗਾ। ਬੋਲੇ ਹਾਲੇਲੂਇਆ। ਇਸ ਕਰਕੇ ਕੈਨ ਜ਼ਿਆਦਾ ਕ੍ਰੋਧਵਾਨ ਹੋਇਆ ਤੇ ਪਰਮੇਸ਼ਵਰ ਦੇ ਜਲਾਲ ਤੋਂ ਬਾਹਰ ਚਲਾ ਗਿਆ। ਧਰਮ ਦਾ ਕੰਮ ਨਹੀਂ ਹੋਇਆ, ਕ੍ਰੋਧੀ ਹੋ ਕੇ ਸ਼ੈਤਾਨ ਦਾ ਕੰਮ ਕੀਤਾ, ਬੜਾ ਪਾਪ ਕੀਤਾ ਤੇ ਪਰਮੇਸ਼ਵਰ ਦੇ ਜਲਾਲ ਤੋਂ ਬਾਹਰ ਨਿਕਲ ਗਿਆ।
ਉਹਨੇ ਕ੍ਰੋਧ ਕੀਤਾ ਕਿ ਮੇਰਾ ਭਰਾ ਉੱਚਾ ਕੀਤਾ ਗਿਆ, ਮੈਂ ਨੀਵਾਂ ਕੀਤਾ ਗਿਆ। ਇਸ ਕਰਕੇ ਸਾਨੂੰ ਕੋਈ ਉੱਚਾ ਹੁੰਦਾ ਆ ਤੇ ਆਪਣੇ ਆਪ ਨੂੰ ਕਦੇ ਵੀ ਕ੍ਰੋਧੀ ਨਹੀਂ ਬਣਾਉਣਾ ਚਾਹੀਦਾ। ਆਪਣੇ ਆਪ ਨੂੰ ਹਮੇਸ਼ਾ ਹੀ ਨਰਮ ਕਰਨਾ ਚਾਹੀਦਾ ਆ। ਜਦੋਂ ਤੁਸੀਂ ਪ੍ਰਭੂ ਜੀ ਦਾ ਕਲਾਮ ਪੜ੍ਹੋਗੇ ਤੇ ਇੱਥੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਸੌਲ ਪਾਤਸ਼ਾਹ ਤੇ ਦਾਊਦ ਦੋਨੋਂ ਜਣੇ ਆ, ਤੇ ਸੌਲ ਨੂੰ ਖੁਦਾ ਨੇ, ਖੁਦਾ ਦੇ ਉੱਤੇ ਉਮੀਦ ਰੱਖਦਾ ਦਾਊਦ ਜਿਹੜਾ ਛੋਟਾ ਬੱਚਾ ਸੀ, ਪ੍ਰਭੂ ਦੇ ਨਾਲ ਭਰੋਸਾ ਰੱਖਦਾ ਸੀ ਤੇ ਖੁਦਾ ਨੇ ਉਹਨੂੰ ਫਤਿਹ ਦਿੱਤੀ ਔਰ ਖੁਦਾ ਨੇ ਉਹਨੂੰ ਬਹੁਤ ਫਤਿਹ ਦਿੱਤੀ। ਜਦੋਂ ਤੁਸੀਂ ਪਰਮੇਸ਼ਵਰ ਦੇ ਵਿੱਚ ਆਪਣੇ ਆਪ ਨੂੰ ਨਰਮ ਕਰੋਗੇ, ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕਰੋਗੇ ਤੇ ਪਰਮੇਸ਼ਵਰ ਫਤਿਹ ਦੇਗਾ। ਗੌਰ ਕਰੀਏ, ਜਦੋਂ ਖੁਦਾ ਨੇ ਦਾਊਦ ਨੂੰ ਫਤਿਹ ਦਿੱਤੀ ਤੇ ਉਸ ਵੇਲੇ ਵੱਡੇ ਵੱਡੇ ਕੰਮ ਹੋਏ। ਜਦੋਂ ਤੁਸੀਂ ਆਪਣੇ ਆਪ ਨੂੰ, ਆਪਣੇ ਕ੍ਰੋਧ ਨੂੰ ਨਰਮ ਕਰੋਗੇ ਤੇ ਪ੍ਰਭੂ ਤੇ ਭਰੋਸਾ ਰੱਖੋਗੇ, ਤੁਸੀਂ ਬਹੁਤ ਫਤਿਹ ਪਾਓਗੇ, ਬਹੁਤ ਫਤਿਹ ਪਾਓਗੇ। ਤੇ ਵਚਨ ਦੇ ਵਿੱਚ ਲਿਖਿਆ ਆ ਕਿ ਜਦੋਂ ਦਾਊਦ ਇੱਕ ਨਰਮ ਤੇ ਠੰਡਾ ਬੰਦਾ ਸੀ, ਉਸ ਵੇਲੇ ਇੱਕ ਲੜਾਈ ਹੋਈ ਔਰ ਆਪਣੇ ਪਰਮੇਸ਼ਵਰ ਉੱਤੇ ਦਾਊਦ ਨੇ ਭਰੋਸਾ ਰੱਖਿਆ ਤੇ ਜਿਹੜਾ 10 ਫੁੱਟ ਦਾ ਜਵਾਨ ਯੋਧਾ ਸੀ ਉਹਦੇ ਉੱਤੇ ਪ੍ਰਭੂ ਦੇ ਨਾਮ ਦੇ ਵਿੱਚ ਫਤਿਹ ਪਾਈ। ਤੇ ਉਸ ਵੇਲੇ ਜਿਹੜਾ ਸੀ ਸਾਰੇ ਇਸਰਾਏਲ ਦੇ ਵਿੱਚ ਇੱਕ ਢੰਡੋਰਾ ਪੈ ਗਿਆ ਕਿ ਦਾਊਦ ਨੇ ਜਿੱਤ ਪ੍ਰਾਪਤ ਕੀਤੀ ਹੈ। ਸਾਰੇ ਜਿਹੜਾ ਫਲਿਸਤੀਆਂ ਦੇ ਜਿੰਨੀ ਸੈਨਾ ਸੀ ਉਹਨੂੰ ਜਿੱਤ ਲਿਆ ਦਾਊਦ ਨੇ। ਉਸ ਵੇਲੇ ਲੜਕੀਆਂ ਜਿਹੜੀਆਂ ਸੀ ਜਵਾਨ, ਉਹ ਗੀਤ ਗਾਉਂਦੀਆਂ ਸੀ ਪਈ ਦਾਊਦ ਨੇ ਮਾਰੇ ਲੱਖਾਂ ਤੇ ਸਾਊਲ ਨੇ ਮਾਰੇ ਹਜ਼ਾਰਾਂ। ਉਹ ਭਜਨ ਗਾ ਰਹੀਆਂ। ਹੁਣ ਦਾਊਦ ਰੱਬ ਦੇ ਉੱਤੇ ਭਰੋਸਾ ਰੱਖਦਾ ਲੱਖਾਂ ਦੇ ਵਿੱਚ ਚਲਾ ਗਿਆ ਤੇ ਜਿਹੜਾ ਸਾਊਲ ਸੀ ਉਹਨੂੰ ਹਜ਼ਾਰਾਂ ਦੇ ਵਿੱਚ ਨਾਂ ਦਿੱਤਾ ਗਿਆ। ਹੁਣ ਪ੍ਰਭੂ ਉਹਦਾ ਨਾਮ ਉੱਚਾ ਕਰਨ ਵਾਲਾ, ਪ੍ਰਭੂ ਉਹਦਾ ਨਾਮ ਲੱਖਾਂ ਦੇ ਵਿੱਚ ਲੈ ਕੇ ਗਿਆ। ਹੁਣ ਕੀ ਲਿਖਿਆ ਆ, ਜਦੋਂ ਤੁਸੀਂ ਪਹਿਲਾ ਸੈਮੂਅਲ 18 ਅਧਿਆਇ ਔਰ ਉਹਦਾ 8 ਵਚਨ ਪੜੋਗੇ ਤੇ ਵਚਨ ਦੇ ਵਿੱਚ ਲਿਖਿਆ, ਤਾਂ ਸਾਊਲ ਨੂੰ ਵੱਡਾ ਕ੍ਰੋਧ ਆਇਆ ਔਰ ਇਹ ਗੱਲ ਉਸ ਨੂੰ ਮਾੜੀ ਲੱਗੀ ਅਤੇ ਉਹ ਬੋਲਿਆ, ਉਹਨਾਂ ਨੇ ਦਾਊਦ ਦੇ ਲਈ ਲੱਖਾਂ ਠਹਿਰਾਏ ਅਤੇ ਮੇਰੇ ਲਈ ਨਿਰੇ ਹਜ਼ਾਰਾਂ। ਬਸ ਹੁਣ ਰਾਜ ਤੋਂ ਬਿਨਾਂ ਹੋਰ ਉਹਨੂੰ ਕੀ ਮਿਲਣਾ ਬਾਕੀ ਹੈ। ਇਸ ਕਰਕੇ ਉਹਨੇ ਜ਼ਿਆਦਾ ਕ੍ਰੋਧ ਰੱਖਿਆ ਆਪਣੇ ਜੀਵਨ ਦੇ ਅੰਦਰ। ਜਦੋਂ ਕ੍ਰੋਧ ਰੱਖਿਆ, ਗੁੱਸਾ ਜ਼ਿਆਦਾ ਕੀਤਾ, ਜੇ ਪ੍ਰਭੂ ਨੇ ਉਹਨੂੰ ਉੱਚਾ ਕੀਤਾ ਆ, ਪ੍ਰਭੂ ਨੇ ਉਹਨੂੰ ਮਾਣ ਦਿੱਤਾ ਆ, ਤੇ ਉਹ ਸੜਨ ਡੈ ਪਿਆ, ਕ੍ਰੋਧੀ ਹੋ ਗਿਆ। ਕਈ ਵਾਰੀ ਕੁਝ ਲੋਕਾਂ ਨੂੰ ਖੁਦਾ ਉੱਚਾ ਕਰਦਾ ਹੈ, ਜਿਹੜੇ ਸਾਡੇ ਤੋਂ ਨੀਵੇਂ ਹੁੰਦੇ ਆ ਰੱਬ ਉਹਨਾਂ ਨੂੰ ਉੱਚਾ ਕਰਦਾ ਆ। ਸਾਨੂੰ ਕਦੇ ਵੀ ਕਿਸੇ ਤੇ ਕ੍ਰੋਧ ਨਹੀਂ ਕਰਨਾ ਚਾਹੀਦਾ। ਬੋਲੇ ਹਾਲੇਲੂਇਆ।
ਜੇ ਅਸੀਂ ਕ੍ਰੋਧ ਕਰਾਂਗੇ, ਰੱਬ ਦਾ ਕੰਮ ਨਹੀਂ ਹੋਏਗਾ। ਜੇ ਅਸੀਂ ਪ੍ਰਭੂ ਦਾ ਕੰਮ ਕਰਨ ਡੈ ਪਏ ਹਾਂ, ਜੇ ਆਪਾਂ ਵਿਸ਼ਵਾਸ ਕੀਤਾ ਪ੍ਰਭੂ ਦੇ ਉੱਤੇ, ਈਮਾਨ ਰੱਖਿਆ ਆਪਣੇ ਪਰਮੇਸ਼ਰ ਉੱਤੇ, ਤੇ ਕਦੇ ਵੀ ਕਿਸੇ ਉੱਤੇ ਕ੍ਰੋਧ ਨਾ ਕਰੋ, ਗੁੱਸੇ ਨਾ ਹੋਵੋ, ਨਹੀਂ ਤੇ ਰੱਬ ਦਾ ਕੰਮ ਨਹੀਂ ਹੋਏਗਾ, ਧਰਮ ਦਾ ਕੰਮ ਨਹੀਂ ਹੋਏਗਾ, ਸਿਰਫ ਸਿਰਫ ਸ਼ੈਤਾਨ ਦਾ ਕੰਮ ਹੋਏਗਾ। ਇਸੇ ਤਰ੍ਹਾਂ ਸਾਊਲ ਰਾਜਾ ਨੇ ਦਾਊਦ ਦੇ ਉੱਤੇ ਕ੍ਰੋਧ ਕੀਤਾ ਤੇ ਆਪਣੇ ਆਪ ਉਹ ਥੱਲੇ ਹੋਰ ਜ਼ਿਆਦਾ ਲਹਾਈ ਹੋ ਗਈ ਉਹਦੀ। ਕ੍ਰੋਧ ਕਰਾਂਗੇ, ਸ਼ੈਤਾਨ ਦਾ ਕੰਮ ਹੋਵੇਗਾ। ਜਦੋਂ ਸ਼ੈਤਾਨ ਦਾ ਸਾਡੇ ਜੀਵਨ ਦੇ ਵਿੱਚ ਕੰਮ ਹੋਏਗਾ ਤੇ ਅਸੀਂ ਥੱਲੇ ਕੀਤੇ ਜਾਵਾਂਗੇ। ਸ਼ੈਤਾਨ ਹਮੇਸ਼ਾ ਬੰਦੇ ਨੂੰ ਥੱਲੇ ਡੇਗਦਾ ਹੈ। ਇਸ ਕਰਕੇ ਗੌਰ ਕਰੀਏ, ਅਸੀਂ ਆਪਣੇ ਜੀਵਨ ਦੇ ਅੰਦਰ ਕ੍ਰੋਧ ਨਹੀਂ ਆਉਣ ਦੇਣਾ। ਕ੍ਰੋਧ ਜਿਹੜਾ ਆ, ਉਹ ਧਰਮ ਦਾ ਕੰਮ ਨਹੀਂ ਕਰਦਾ, ਉਹ ਸ਼ੈਤਾਨ ਦਾ ਕੰਮ ਕਰਦਾ ਆ। ਤੇ ਬਾਈਬਲ ਦੇ ਵਿੱਚ ਲਿਖਿਆ, ਅਸੀਂ ਕ੍ਰੋਧ ਵਿੱਚ ਨਰਮ ਹੋ ਜਾਈਏ, ਕ੍ਰੋਧ ਨੂੰ ਖਤਮ ਕਰ ਦਈਏ ਆਪਣੇ ਜੀਵਨ ਚੋਂ, ਗੁੱਸੇ ਕ੍ਰੋਧ ਨੂੰ, ਤਾਂ ਅਸੀਂ ਸਫਲ ਹੋਵਾਂਗੇ। ਸਾਡੀ ਇਬਾਦਤ, ਸਾਡਾ ਕੰਮ ਬਹੁਤ ਉਚਾਈਆਂ ਤਿੱਕਰ ਜਾਵੇਗਾ। ਸੋ ਖੁਦਾਵੰਦ ਆਪ ਨੂੰ ਬੜੀ ਬਰਕਤ ਦੇਵੇ, ਖੁਦਾਵੰਦ ਆਪ ਨੂੰ ਬੜੇ ਆਸੀਸ ਦੇਵੇ, ਖੁਦਾਵੰਦ ਤੁਹਾਨੂੰ ਉਚਾਈਆਂ ਤੇ ਲੈ ਕੇ ਜਾਏ ਔਰ ਬਹੁਤ ਬਹੁਤ ਆਸੀਸ ਦੇਵੇ। ਆਮੀਨ, ਆਮੀਨ।